ਪੰਜਾਬ ਵਿੱਚ ਚੱਲ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਚੁੱਟੇ ਨਾਲ ਹੋ ਰਹੀਆਂ ਮੌਤਾਂ ਦਾ ਸلسਲਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਅਜੇ ਹਾਈ ਮਾਮਲਾ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਤਲਵੰਡੀ ਰਾਮਾ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ 18 ਸਾਲਾਂ ਨੌਜਵਾਨ ਅਜੀ ਮਸੀਹ ਦੀ ਚੁੱਟੇ ਦੀ ਓਵਰਡੋਜ਼ ਲੈਣ ਨਾਲ ਮੌਤ ਦੀ ਖਬਰ ਸਾਹਮਣੇ ਆਈ ਹੈ ਉੱਥੇ ਹੀ ਪਿੰਡ ਵਾਲਿਆਂ ਨੇ ਦੋਸ਼ ਲਗਾਇਆ ਹੈ ਕਿ ਪਿੰਡ ਵਿੱਚ ਨਸ਼ਾ ਵਿਕ ਰਿਹਾ ਹੈ ਤੇ ਬਹੁਤ ਸਾਰੇ ਨੌਜਵਾਨ ਨਸ਼ੇ ਦੇ ਆਦੀ ਹੋ ਚੁੱਕੇ ਹਨ ਜੀ ਮੈਂ ਸਾਨੂੰ ਉਹ ਜੀ ਬੰਦਾ ਹੈ ਜੋ ਤੇਨ ਚਾ ਚ ਨਗਮੀ ਨਾ ਜੀ ਇਹ ਫੁੱਟੀ ਬੈ ਜਾ ਕਰ ਲਾਉਂਦਾ ਆ ਪਤਾ ਨਹੀਂ ਲੱਗਾ ਕਿ ਸੰਤੇ ਘਰ ਆਣ ਕੇ ਇੱਥੇ ਆ ਗਯਾ ਆ ਗਿਆ ਬਾਹਰੋਂ ਦੇਖਦਾ ਤੇ ਆ ਗਿਆ ਘਰ ਲੱਗ ਦੌਰਾ ਘਰ ਆਣ ਕੇ ਜੰਮੇ ਕਾ ਗਿਆ ਕਾਰਵਾਈ ਕਰ ਗਏ ਸਾਰੇ ਮੈਂ ਜਰਾਤੀ ਕੀ ਆਇਆ ਉਹਨਾਂ ਨੂੰ ਹਾਂਜੀ ਇੱਟੋ 4 ਗੇੜੇ ਲਾਇਆ ਕਰੋ ਤੁਸੀਂ 1 ਗੇੜਾ ਲਾ ਕੇ ਚੌੜ ਜਾਂਦੇ ਜੀ ਹਾਂਜੀ 4-5 ਗੇੜੇ ਲਾਇਆ ਕਰੋ ਦੂਜੇ ਤੇ ਵੱਜ ਜਾਣਾ ਇਹ ਨਾਲੇ ਨੂੰ ਫੜੀ ਜਾਂਦੇ ਆ ਉੱਥੇ 1000 ਰੁਪਏ ਲੈ ਕੇ ਉੱਥੇ ਸਾੜ ਦਿੰਦੇ ਆ ਇਹ ਨਾਲੇ ਜਿਹੜੇ ਵੇਚਣ ਵਾਲੇ ਹੋ ਫੇਰ ਕੰਦਾਂ ਨਾ ਲੱਗੇ ਹੁੰਦੇ ਆ ਉਹਨਾਂ ਨੂੰ ਕੋਈ ਫਰਕ ਨਹੀਂ ਆ ਜੀ ਸਾਡੇ ਪਿੰਡ ਦੇ 14 15 ਸਾਲ ਦੀ ਸੀ ਜੀ 4 ਸਾਲ ਉਮਰ ਦੇ 18 ਸਾਲ ਉਮਰਿਆ ਸਾਰੀ ਹਾਂਜੀ ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਦੇ ਟੀਕੇ ਲਾਉਂਦੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਕ ਦਿਨ ਆਉਂਦੀ ਆ 10 ਦਿਨ ਫੇਰ ਨਹੀਂ ਆਉਂਦੀ ਹੂੰ ਹੂੰ ਇਥੇ ਕੀ ਬੰਦਾ ਕੀ ਕਰੇ ਜੇ ਉੱਥੇ ਕਿ ਪਲਾਟ ਵੰਡੇ ਤੇ ਪਲਾਟਾਂ ਦੇ ਮਗਰ ਚੱਲ ਜਾਂਦੇ ਆ ਕਿ ਕਦੀ ਕਦੀ ਮੂਸਲਾ ਦੇ ਓਲੇ ਹੋ ਗੜਿਆ ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਆ ਹਾਲੇ ਥੋੜਾ ਦਿਨ ਹੋਇਆ ਪਹਿਲਾਂ ਇੱਕ ਦੀ ਦਰਥ ਹੋਈ ਆ ਹੁਣੇ ਦੂਜੇ ਦੀ ਹੋ ਗਈ ਹੈ ਕੀ ਬੰਦਾ ਫਿਰ ਡੱਟ ਮੰਗੇ ਕੀ ਕਰਦਾ ਵੀ ਜਿਹੜਾ ਦੂਜੀ ਪੀੜੀ ਉਹ ਬਚਾਈ ਜਾਵੇ ਹੱਥ ਜੋੜ ਕੇ ਹੋਈ ਬੇਨਤੀ ਹੈ ਜਿਹੜੇ ਗਾੜੀ ਆ ਤੇ ਜਿਹੜੇ ਹੁਣ ਮੇਰੇ ਚਾਚੇ ਤਾਂ ਰਹਿ ਗਏ ਵੀ ਨਾ ਕਿਤੇ ਇਹਨਾਂ ਦੇ ਕੰਮਾਂ 'ਚ ਲੱਗ ਜਾਣ ਤੇਲ ਭਰਾ ਇਹ ਛੋਟਾ ਹੀ ਡੱਡਾ ਸਾਰਿਆਂ ਸਭ ਤੋਂ ਛੋਟਾ ਹੈ ਮੈਂ ਅੱਜ ਮੈਂਬਰ ਪੰਚਾਇਤ ਰਮਾਟੋਲ ਮੰਡੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ ਇਸੇ ਤੋਂ ਸਾਡੇ ਪਿੰਡ ਵੀ ਬੁਰਾ ਹਾਲ ਹੈ ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਫੇਰੇ ਤਰੇ ਮਾਰਿਆ ਕਰੋ ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ ਉਸ ਵਾਲੇ ਆਏ ਨੇ ਉਹ ਕੋਈ ਕਾਰਵਾਈ ਨਹੀਂ ਕਰਕੇ ਗਏ ਪੰਚਾਇਤ ਚੋਂਦੀ ਸੀ ਕੋਈ ਕਾਰਵਾਈ ਕਰਨ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਨਾਂ ਕਾਰਵਾਈ ਕਰ ਤੁਸੇ ਚਲੇ ਗਏ ਨੇ ਤੇ ਆਪਾਂ ਨੌਜਵਾਨਾਂ ਲੱਗੇ ਵੀ ਜਿਹੜੀ ਬੇਨਤੀ ਕਰਨੀ ਹੈ ਵੀ ਜਿਹੜਾ ਸਾਡੇ ਪਿੰਡ ਦੀ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ ਜੇ ਆਪਾਂ ਕੱਲੇ-ਕੱਲੇ ਦਾ ਨਾਮ ਲਖਾਵਾਂਗੇ ਜਾ ਕੇ ਤੇ ਜੇ ਇਹ ਇਹ ਕੰਮ ਕਰੋਂ ਨਾ ਹਟੇ ਪ੍ਰਸ਼ਾਸਨ ਨਾਲ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ ਭਗਵੰਤ ਮਾਨ ਜੀ ਵੀ ਮੈਂ ਕਿ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਲੋਕਾਂ ਦੇ ਮੁੰਡੇ ਬਚਾ ਲਓ ਤੁਸੀਂ ਜਿਹੜਾ ਅਸੀਂ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ ਘਟਿਆ ਨਹੀਂ ਅੱਗੇ ਨੂੰ ਵਧਿਆ ਵਾ ਨਸ਼ਾ ਜਦੋਂ ਦੀ ਆਮ ਪਾਰਟੀ ਸਰਕਾਰ ਪੜੀ ਮੈਂ ਵੀ ਆਮ ਪਾਰਟੀ ਦਾ ਮੈਂਬਰ ਆ ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਹੋਈ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ ਇਹ ਅਹੀ ਪਿੰਡ ਵਾਗੇ ਬੇਨਤੀ ਕਰਦੇ ਆ ਪਿੰਡ ਵਾਲੇ ਸਾਰੇ ਨਗਰ ਵਾਲੋਂ ਕਿ ਸਾਡੇ ਪਿੰਡ ਤੇ ਥੋੜਾ ਮਿਹਰ ਭਰਿਆ ਹੱਥ ਰੱਖੋ ਪੁਲਿਸ ਵਾਲਿਓ ਕਿ ਥੋੜਾ ਬਤਾ ਆਣ ਕੇ ਇੱਥੇ ਫੇੜਾ ਜਿਹੜਾ ਮਾਰਿਆ ਕਰੋ ਕਿ ਇਹਨਾਂ ਜਿਹੜੇ ਵੇਜਤੇ ਨੇ ਉਹਨਾਂ ਨੂੰ ਫੜੋ ਜਿਹੜੇ ਪੀਣ ਵਾਲਿਆਂ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ ਉਹਨਾਂ ਦੇ ਅੱਗੇ ਵਸਦੀ ਗੱਲ ਨਹੀਂ ਆ ਪਰ ਜਿਹੜੇ ਵੇਜਤੇ ਨੇ ਉਹਨਾਂ ਦੇ ਚਕਾਰਵੇ ਜਰੂਰ ਹੋਣੀ ਚਾਹੀਦੀ ਆ ਇਹ ਸਾਡੀ ਮੰਗ ਆ ਜੀ ਵਾਹਿਗੁਰੂ ਜੀ ਕਾ ਕਾਲ ਸਾ ਵਾਹਿਗੁਰੂ ਜੀ ਕਿ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ